ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਆ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਆ ਜਿਹੜਾ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਇਹ ਫਿਰ ਤੁਸੀਂ ਭੁੱਲ ਜਾਂਦੇ ਹੋ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ, ਹੈ ਕਿ ਨਹੀਂ? ਨਾਲੇ ਜਿਹੜੀ ਤੁਹਾਡੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਦੇਖੋ, ਆਪਾਂ ਕਿਹੜਾ ਕਿਸੇ ਤੋਂ ਕੋਈ ਪੈਸਾ ਲੈਂਦੇ, ਇਹਦੇ ਨਾਲ ਹੀ ਤੁਹਾਡੀ ਜਿਹੜੀ ਆਈਡੀ ਆ, ਫੋਟੋ ਲੱਗੀ ਹੁੰਦੀ, ਉਹ ਮੇਰੇ ਤੱਕ ਪਹੁੰਚ। ਕਈ ਮੈਸੇਜ ਆਏ ਸੀ ਮੇਰੇ ਕੋਲੇ ਵੀ ਸਾਡੇ ਲੜਕੇ ਨੂੰ ਜਾਂ ਸਾਡੀ ਲੜਕੀ ਨੂੰ ਮੰਗਲੀਟ ਦੱਸਿਆ ਜਾਂਦਾ। ਦੇਖੋ, ਇਹਦਾ ਡਰਨ ਦੀ ਕੋਈ ਲੋੜ ਨਹੀਂ। ਤੁਹਾਨੂੰ ਕੋਈ ਕਿੰਨਾ ਹੀ ਡਰਾਉਂਦਾ, ਦੇਖੋ, ਜੇ ਰਿਸ਼ਤਾ ਟੁੱਟਣਾ ਤਾਂ 30 ਗੁਣ ਮਿਲਦੇ ਮਿਲਦੇ, 32 ਗੁਣ ਮਿਲਦੇ ਮਿਲਦੇ ਵੀ ਰਿਸ਼ਤਾ ਟੁੱਟਦੇ ਦੇਖੇ ਨੇ। ਇੱਕ ਮੈਂ ਰਿਸ਼ਤਾ ਦੇਖਿਆ, ਜਿਹੜਾ ਲੜਕਾ ਸੀ ਉਹ ਮੰਗਲੀਟ ਸੀ, ਜਿਹੜੀ ਲੜਕੀ ਸੀ ਉਹ ਬਿਲਕੁਲ ਨਾਰਮਲ ਸੀ। ਉਹਦੇ ਵਿੱਚ ਉਹਨਾਂ ਦੀ ਲਵ ਮੈਰਿਜ ਸੀ। ਲੜਕੀ ਦੇ ਘਰ ਵਾਲਿਆਂ ਨੇ ਬਹੁਤ ਜ਼ੋਰ ਲਾਇਆ ਵੀ ਇਹ ਰਿਸ਼ਤਾ ਨਾ ਹੋਵੇ ਤਾਂ ਚੰਗੀ ਗੱਲ ਆ, ਵੀ ਮੁੰਡਾ ਮੰਗਲੀਤ, ਤੇ ਉਹ ਲੜਕੀ ਨਾ ਮੰਨੀ। ਚਲੋ ਸ਼ਾਦੀ ਹੋ ਗਈ, ਬੜੀ ਖੁਸ਼ੀ ਖੁਸ਼ੀ ਬਸ ਰਹੇ ਨੇ ਆਪਦੇ ਘਰੇ। ਦੇਖੋ, ਇਹ ਜੇ ਤੁਹਾਨੂੰ ਕਿਸੇ ਨੇ ਭਰਮ ਵਹਿਮ ਵੀ ਪਾਇਆ ਤਾਂ ਇੱਕ ਛੋਟਾ ਜਿਹਾ ਕੰਮ ਕਰੋ, ਭਗਵਾਨ ਸ਼ੰਕਰ ਦੇ ਜਾਓ, ਘਰੋਂ ਆਟੇ ਦਾ ਦੀਵਾ ਬਣਾ ਲਓ, ਚਾਰ ਬੱਤੀਆਂ ਚਾਰਾਂ ਦਿਸ਼ਾ 'ਚ ਨੂੰ, ਵਿੱਚ ਦੇਸੀ ਘੀ ਪਾ ਲਓ, ਸੱਤ ਵਾਰ ਭਗਵਾਨ ਸ਼ੰਕਰ ਦੀ ਆਰਤੀ ਉਤਾਰ ਦਿਓ। ਉਸ ਤੋਂ ਬਾਅਦ ਤਿੰਨ ਵਾਰ ਆਪਣੇ ਸਿਰ ਦੀ ਨਮਸਕਾਰ ਕਰੋ। 11 ਮੰਗਲਵਾਰ ਲੜਕੀ ਕਰੇ, 11 ਮੰਗਲਵਾਰ ਲੜਕਾ ਕਰੇ, ਉਹਨਾਂ ਦਾ ਜਿਹੜਾ ਹੈਗਾ ਮੰਗਲੀਟ ਮੰਗਲ ਸਭ ਕੱਟਿਆ ਜਾਏਗਾ, ਬੜਾ ਅੱਛਾ ਹੋ ਜਾਏਗਾ ਸਭ ਕੁਝ। ਅੱਜ ਛੋਟਾ ਜਿਹਾ ਉਪਾਅ ਦੱਸਣ ਲੱਗੀ ਹਾਂ। ਦੇਖੋ, ਗੁਲਾਬ ਜਲ ਦੀ ਸ਼ੀਸ਼ੀ ਅੱਜ ਕੱਲ੍ਹ ਆਮ ਹਰ ਇੱਕ ਇਨਸਾਨ ਦੇ ਘਰੇ ਹੁੰਦੀ ਹੈ। ਉਹ ਰੱਖਦੇ ਕਾਹਦੇ ਵਾਸਤੇ ਸੀ? ਖੁਸ਼ਬੂ ਵਾਸਤੇ, ਕਮਰੇ 'ਚ ਖੁਸ਼ਬੂ ਆਵੇ ਜਾਂ ਕਿਸੇ ਹੋਰ ਚੀਜ਼ ਲਈ। ਅੱਜ ਕੱਲ੍ਹ ਲੜਕੀਆਂ ਮੂੰਹਾਂ ਮਾਹਾਂ ਤੇ, ਹੱਥਾਂ ਪੈਰਾਂ ਤੇ ਵੀ ਗੁਲਾਬ ਜਲ ਲਾਉਂਦੀਆਂ ਨੇ, ਹਰ ਇੱਕ ਦੇ ਘਰੇ ਹੁੰਦਾ। ਪਰ ਜੇ ਤੁਸੀਂ ਮੇਰੇ ਦੱਸੇ ਦੇ ਹਿਸਾਬ ਨਾਲ ਗੁਲਾਬ ਜਲ ਨੂੰ ਵਰਤਣਾ ਸ਼ੁਰੂ ਕਰ ਲਿਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂਗੀ। ਤੁਹਾਡੀ ਜਿਹੜੀ ਕਿਸਮਤ ਆ ਚਮਕਣੀ ਸ਼ੁਰੂ ਹੋ ਜੂਗੀ। ਕਰਨਾ ਕੀ ਆ? ਗੁਲਾਬ ਜਲ ਉਹਦੇ ਹੱਥਾਂ ਤੇ ਪਾਉਣਾ, ਪਾ ਕੇ ਜਿਹੜੇ ਨੀਚੇ ਵਾਲੇ ਵਾਲ ਹੁੰਦੇ ਨੇ, ਚਾਹੇ ਇਨਸਾਨ ਹੈ ਚਾਹੇ ਲੇਡੀ ਆ, ਉਹਨਾਂ ਤੇ ਲਗਾਉਣਾ ਸ਼ੁਰੂ ਕਰ ਦਿਓ ਇਸ ਤਰ੍ਹਾਂ ਨਾਲ। ਸ਼ੁੱਕਰਵਾਰ ਵਾਲੇ, ਅਗਰ ਤੁਸੀਂ ਡੇਲੀ ਲਾਉਣੇ ਹੋ ਤਾਂ ਉਸ ਤੋਂ ਵੀ ਜ਼ਿਆਦਾ ਫਾਇਦਾ।
ਜਿੰਨੇ ਵੀ ਵੱਡੇ ਵੱਡੇ ਲੋਕ ਨੇ, ਆਪਣੀ ਨਿਗਾਹ 'ਚ ਆਉਂਦੇ ਨੇ, ਬਹੁਤ ਤਕੜੇ ਅਮੀਰ ਨੇ, ਪਰ ਉਹ ਆਪਾਂ ਨੂੰ ਆਪਦਾ ਰਾਜ ਨਹੀਂ ਦੱਸਦਾ ਕੋਈ ਵੀ ਮੇਰੇ ਕੋਲੇ ਕੀ ਆ। ਤੇ ਉਹ ਲੋਕ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਨੇ ਕਿ ਉਹ ਵੱਡੇ ਵੱਡੇ ਜੋਤਸ਼ੀਆਂ ਕੋਲ ਜਾਂਦੇ ਆਉਂਦੇ ਰਹਿੰਦੇ ਨੇ ਤੇ ਵੱਡੇ ਵੱਡੇ ਉਹਨਾਂ ਕੋਲ ਵਿਦਵਾਨਾਂ ਦੀਆਂ ਨੂੰ ਮਿਲਦੇ ਨੇ। ਚਾਹੇ ਦੇਖੋ ਉਹਨਾਂ ਕੋਲੇ ਉਨੀ ਹਿੰਮਤ ਹੁੰਦੀ ਹੈ ਜਾਣ ਦੀ ਤੇ ਉਨੀਆਂ ਮਹਿੰਗੀਆਂ ਚੀਜ਼ਾਂ ਵਰਤਣ ਦੀ ਵੀ ਚੀਜ਼ ਹੁੰਦੀ ਆ। ਪਰ ਚਲ ਕੋਈ ਗੱਲ ਨਹੀਂ, ਆਪਾਂ ਵੀ ਗੁਲਾਬ ਜਲ ਵਰਤ ਸਕਦੇ ਹਾਂ, ਸਾਰੇ ਵਰਤ ਸਕਦੇ ਹਾਂ, ਹੈ ਕਿ ਨਹੀਂ? ਪਰ ਜੇ ਤੁਸੀਂ ਵੀ ਵਰਤ ਸਕਦੇ ਹੋ ਤਾਂ ਜ਼ਰੂਰ ਗੁਲਾਬ ਜਲ ਆਪਦੇ ਕੇਸਾਂ ਨੂੰ ਲਾਉਣਾ ਸ਼ੁਰੂ ਕਰ ਦਿਓ। ਡੇਲੀ ਨਹੀਂ ਲਾ ਸਕਦੇ ਤਾਂ ਹਫ਼ਤੇ 'ਚ ਸ਼ੁੱਕਰਵਾਰ ਵਾਲੇ ਦਿਨ ਕਦੇ ਵੀ ਗੁਲਾਬ ਜਲ ਵਾਲਾਂ ਨੂੰ ਲਾਉਣਾ ਨਾ ਭੁੱਲਿਓ। ਕਰੋ ਇਹ ਕੰਮ, ਦੇਖਿਓ ਫਿਰ ਕਿਸਮਤ ਕਿਵੇਂ ਬਦਲਦੀ ਹੈ। ਇੱਕ ਤੀਰ ਤਿੰਨ ਨਿਸ਼ਾਨੇ ਹੋਣਗੇ। ਕਰਨਾ ਤੁਸੀਂ ਆ, ਦੱਸਣਾ ਮੈਂ ਆ, ਭਗਵਾਨ ਨੇ ਫਲ ਲਾਉਣਾ, ਹੈ ਕਿ ਨਹੀਂ? ਹਿੰਮਤ ਤਾਂ ਕਰਨੀ ਪੈਂਦੀ ਹੈ ਨਾ, ਮੂਹਰੇ ਪਈ ਤਾਂ ਰੋਟੀ ਵੀ ਨਹੀਂ ਮੂੰਹ 'ਚ ਪੈਂਦੀ ਹੈਗੀ। ਦੇਖੋ ਤੁਸੀਂ 11 ਦਾਣੇ ਕਣਕ ਦੇ ਲੈਣੇ ਨੇ। ਹਿੰਦੂ ਮੱਤ ਵਾਲੇ ਇਹਨੂੰ ਗੇਹੂੰ ਵੀ ਬੋਲਦੇ ਨੇ, ਹੈ ਕਿ ਨਹੀਂ? ਆਪਣੇ ਪੰਜਾਬੀ 'ਚ ਕਣਕ। ਇੱਕ ਜਿਹੜਾ ਲੋਹੇ ਦਾ ਰੁਪਈਆ ਹੁੰਦਾ ਉਹ ਲੈਣਾ, ਛਿੱਕਾ ਜਿਹਨੂੰ ਕਹਿ ਦਿੰਦੇ ਨੇ। ਅੱਗੇ ਕਾਫੀ ਮਜ਼ਾਕ ਚੱਕਿਆ ਸੀ ਲੋਕਾਂ ਨੇ ਮੇਤੋਂ, 5 ਰੁਪਈਏ ਦਾ ਜਿਹੜਾ ਸੀ ਛਿੱਕਾ, ਉਹਨੂੰ ਮੇਤੇ ਨਾਲ ਰੁਪਈਆ ਬੋਲਿਆ ਗਿਆ ਸੀ। ਦੇਖੋ, ਇਹ ਗਲਤੀ ਹਰ ਇੱਕ ਇਨਸਾਨ ਤੇ ਹੋ ਜਾਂਦੀ ਹੈ। ਤੁਸੀਂ ਹੁਣ ਕੀ ਕਰਨਾ, ਇਹਨੂੰ ਮੰਗਲਵਾਰ ਵਾਲੇ ਦਿਨ ਹਨੂਮਾਨ ਦੇ ਮੰਦਰ ਜਾਣਾ, ਪ੍ਰਸ਼ਾਦ ਕੋਲ ਲੈ ਕੇ ਜਾਣਾ, ਉੱਥੇ ਅਰਦਾਸ ਬੇਨਤੀ ਕਰਕੇ ਪੁਜਾਰੀ ਜੀ ਤੋਂ ਇਜਾਜ਼ਤ ਲੈ ਕੇ ਥੋੜ੍ਹਾ ਜਿਹਾ ਸੰਧੂਰ, ਰੁਪਈਆ ਜਿਹੜਾ ਤੁਹਾਡੇ ਕੋਲੇ ਲੋਹੇ ਦਾ ਛਿੱਕਾ, ਫਿਰ ਰੁਪਈਆ ਕਿਹਾ ਹੈਗਾ ਨਾ, ਆਮ ਚੱਲ ਰੁਪਈਆ ਹੀ ਕਹਿ ਦਿੰਦੇ ਆ, ਲੋਹੇ ਦਾ ਛਿੱਕਾ 1 ਰੁਪਈਏ ਦਾ, ਉਹਨੂੰ ਤੁਸੀਂ ਸੰਧੂਰ ਲਾਉਣਾ। ਫਿਰ ਜਿਹੜੇ 11 ਦਾਣੇ ਕਣਕ ਦੇ ਨੇ ਉਹਨੂੰ ਵੀ ਸੰਧੂਰ ਲਾਉਣਾ। ਲਾ ਕੇ ਤੁਸੀਂ ਇਹਨੂੰ ਇੱਕ ਰੈੱਡ ਕਲਰ ਦੇ ਕੱਪੜੇ ਦੇ ਵਿੱਚ ਬੰਨ੍ਹ ਲੈਣਾ, ਬੰਨ੍ਹ ਕੇ ਆਪਦੇ ਪਾਕਟ ਦੇ ਵਿੱਚ ਰੱਖੋ। 11 ਦਿਨਾਂ ਦੇ ਵਿੱਚ ਅਸਰ ਦਿਖਾਉਣਾ ਸ਼ੁਰੂ। ਮਤਲਬ ਇਹਦੇ ਵਿੱਚ ਹੁਣ ਕੀ ਕੀ ਤੁਸੀਂ ਕਹੋਗੇ ਤਾਂ ਦੱਸਿਆ ਹੀ ਨਹੀਂ। ਇਹਦੇ ਵਿੱਚ ਤੁਹਾਡੇ ਕੋਲੇ ਧਨ ਵੀ ਆਵੇਗਾ, ਤੁਹਾਡੀ ਸ਼ਾਦੀ ਵੀ ਹੋਵੇਗੀ ਬਹੁਤ ਜਲਦੀ, ਤੇ ਦੂਜਾ ਤੁਹਾਡੀ ਜਿਹੜੀ ਹੈਲਥ ਆ ਇਹ ਵੀ ਹੱਠੇ ਕੱਠੇ ਵਰਗੀ ਵਧੀਆ ਐਨ ਠੀਕ ਰਹੂਗਾ ਸਰੀਰ ਵੀ, ਮਤਲਬ ਆਪਣੀ ਜਿਹੜੀ ਸਿਹਤ ਆ ਉਹ ਵੀ ਠੀਕ ਰਹੂਗੀ। ਕਰੋ ਫਿਰ। ਹਾਂਜੀ, ਅੱਜ ਤੁਹਾਨੂੰ ਬਹੁਤ ਹੀ ਪਾਵਰਫੁਲ ਦੱਸਣ ਲੱਗੀ ਹਾਂ। ਮੇਰੇ ਕੋਲ ਆਉਂਦੇ ਜ਼ਿਆਦਾ ਮੈਸੇਜ ਪੈਸਿਆਂ ਤੋਂ ਨੇ, ਫੋਨ ਵੀ ਜਦੋਂ ਮੈਂ ਚੱਕਦੀ ਹਾਂ ਤਾਂ ਪੈਸਿਆਂ ਦਾ ਹੀ ਰੰਡੀ ਰੋਣਾ ਰਹਿੰਦਾ ਕਿ ਹਰ ਇੱਕ ਬੰਦਾ ਭਾਈ ਹੈ ਵੀ ਪੈਸਿਆਂ ਬੰਨਿਓ ਪਰੇਸ਼ਾਨ। ਪੈਸੇ ਬਿਨਾਂ ਗੱਡੀ ਉਹ ਨਹੀਂ ਚੱਲਦੀ ਕਿਸੇ ਵੀ ਇਨਸਾਨ ਦੀ। ਚਲੋ ਜਿਹਨੇ ਮਜ਼ਾਕ ਸਮਝਣਾ ਬੇਸ਼ੱਕ ਚ ਮਜ਼ਾਕ ਸਮਝੇ, ਮੈਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ, ਪਰ ਜਿਨ੍ਹਾਂ ਲੋਕਾਂ ਨੇ ਲਾਹਾ ਲੈਣਾ, ਜਿਨ੍ਹਾਂ ਨੂੰ ਫਾਇਦਾ ਹੋ ਰਿਹਾ, ਉਹਨਾਂ ਨੂੰ ਹੋ ਵੀ ਰਿਹਾ ਹੋਊਗਾ। ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰਦਾ। ਅੱਜ ਤੁਹਾਨੂੰ ਦੱਸਣ ਲੱਗੀ ਆਂ ਮੈਂ ਕੁਬੇਰ ਜੰਤਰ। ਇਹ ਇਹੋ ਜਿਹਾ ਜੰਤਰ ਆ, ਜੇ ਤੁਸੀਂ ਇਹਨੂੰ ਸਾਂਭ ਕੇ ਰੱਖ ਲਿਆ ਨਾ, ਤੁਹਾਡੇ ਪੁੱਤ, ਪੋਤੇ, ਪੜੋਤੇ, ਗਾਹਾਂ ਪੀੜ੍ਹੀ ਦਰ ਪੀੜ੍ਹੀ ਕਦੇ ਪੈਸਿਆਂ ਦੀ ਕਿੱਲਤ ਨਹੀਂ ਆਵੇਗੀ, ਹੈ ਕਿ ਨਹੀਂ? ਤੁਸੀਂ ਕੀ ਕਰਨਾ, ਇੱਕ ਸਫੈਦ ਰੰਗ ਦਾ ਕਾਗਜ਼ ਲੈਣਾ, ਉਹਦੇ ਉੱਪਰ ਨੌ ਖਾਨੇ ਬਣਾਉਣੇ ਨੇ। ਨੌ ਖਾਨੇ ਬਣਾ ਕੇ ਫਿਰ ਤੁਸੀਂ ਇਹ ਨੰਬਰ ਲਿਖਣਾ। ਧਿਆਨ ਨਾਲ ਦੇਖੋ। ਇਹ ਨੰਬਰ ਲਿਖਣਾ। ਇਸ ਤੋਂ ਬਾਅਦ ਇਹਦੀ ਜਿਹੜੀ ਬੈਕ ਸਾਈਡ ਆ, ਬੈਕ ਸਾਈਡ ਇੱਕ ਤਾਂਬੇ ਦਾ ਕੋਈ ਵੀ ਛਿੱਕਾ ਲੈ ਕੇ, ਤੁਹਾਨੂੰ ਕਿਸੇ ਵੀ ਕਿਸਮ ਦਾ ਤਾਂਬੇ ਦਾ ਮਿਲਦਾ, ਇਹਦੇ ਬੈਕ ਸਾਈਡ ਚਿਪਕਾ ਦੇਣਾ। ਚਿਪਕਾ ਕੇ ਇਸ ਨੂੰ ਲੇਵੀਲੇਸ਼ਨ ਕਰਵਾ ਲੈਣਾ। ਲੇਵੀਲੇਸ਼ਨ ਕਰਵਾ ਕੇ ਤੁਸੀਂ ਆਪਣੇ ਜਿੱਥੇ ਵੀ ਤਿਜੋਰੀ ਆ ਜਾਂ ਜਿੱਥੇ ਵੀ ਤੁਸੀਂ ਪੈਸਾ ਰੱਖਦੇ ਹੋ, ਕਿਤੇ ਤਾਂ ਕੈਸ਼ ਰੱਖਦੇ ਹੋ ਨਾ ਲਿਆ ਕੇ, ਉੱਥੇ ਰੱਖਣਾ। ਇਹਨੂੰ ਬਾਰ-ਬਾਰ ਚੱਕਣਾ ਨਹੀਂ, ਇਹਨੂੰ ਧੂਫ ਬੱਤੀ ਕਰ ਲਿਆ ਕਰੋ। ਜੋ ਤੁਹਾਡਾ ਮਨ ਕਰੇ, ਕਿਸੇ ਬੁੱਧਵਾਰ ਵਾਲੇ ਦਿਨ, ਕਿਸੇ ਇੱਕ ਦਿਨ ਖਾਸ ਦਿਨ ਰੱਖ ਲਓ, ਇਹਨੂੰ ਧੂਪ ਬੱਤੀ ਕਰਤੀ, ਫਿਰ ਉੱਥੇ ਰੱਖ ਦਿਓ। ਬਸ ਇਸ ਤਰ੍ਹਾਂ ਕਰੋ, ਦੇਖਿਓ ਫਿਰ ਯਾਦ ਕਰੋਗੇ, ਬੇਬੇ ਨੇ ਤਾਂ ਬਾਹਲਾ ਚਿਰ ਜੀਣਾ ਨਹੀਂ, ਪਰ ਤੁਸੀਂ ਜ਼ਿੰਦਗੀ ਭਰ ਯਾਦ ਕਰੋਗੇ ਵੀ ਕਿਸੇ ਨੇ ਦੱਸਿਆ ਸੀ। ਜਿਹਨੂੰ ਐਮਰਜੈਂਸੀ ਦੇ ਵਿੱਚ ਪੈਸੇ ਦੀ ਜ਼ਰੂਰਤ ਆ, ਅੱਗੇ ਵੀ ਮੈਂ ਕਈ ਵਾਰੀ ਕਾਫੀ ਵੀਡੀਓ ਪਾਈ ਨੇ। ਐਮਰਜੈਂਸੀ, ਐਮਰਜੈਂਸੀ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੀ ਚੀਜ਼ ਹੁੰਦੀ ਹੈ। ਜਦੋਂ ਇਨਸਾਨ ਨੂੰ ਕੋਈ ਇਨਸਾਨ ਆ ਕੇ ਦਰ ਤੇ ਖੜ੍ਹ ਕੇ ਪਰੇਸ਼ਾਨ ਕਰਦਾ, ਉਹਦੀ ਧੀ, ਮਾਂ, ਭੈਣ ਇੱਕ ਕਰ ਦਿੰਦਾ, ਮੇਰੇ ਪੈਸੇ ਛੇਤੀ ਰੱਖ। ਇਨਸਾਨ ਕੀ ਸੋਚਦਾ, ਯਾਰ ਇਹਦੇ ਨਾਲ ਜ਼ਿੰਦਗੀ ਕੀ ਖਤਮ ਕਰ ਲੈਂਦੇ ਹਾਂ, ਮਰ ਜਾਂਦੇ ਪਰੇ। ਮਰਨਾ ਨਹੀਂ ਹੈਗਾ। ਪਰਮਾਤਮਾ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਹਿੰਦਾ ਵੀ ਕੋਈ ਮਰ ਜਾਓ। ਇਨਸਾਨ, ਚੰਦ ਸੂਰਜ ਨੇ ਵੀ ਦੇਣਾ ਲੈਣਾ, ਸਭ ਨੇ ਦੇਣਾ ਲੈਣਾ, ਪਰ ਮਰ ਜਾਣਾ ਕੁਛ ਲੱਛਣ ਨਹੀਂ ਹੁੰਦਾ ਕਿਸੇ ਗੱਲ ਦਾ। ਦੇਖੋ, ਤੁਹਾਨੂੰ ਬਹੁਤ ਹੀ ਪਹਿਲਾਂ ਵੀ ਮੈਂ ਦੱਸੇ ਨੇ, ਪਰ ਇੱਕ ਤੁਸੀਂ ਇਹ ਗੱਲ ਦਾ ਧਿਆਨ ਰੱਖਣਾ, ਇਹ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਇਹ ਨਾ ਹੋਵੇ ਵੀ ਤੁਸੀਂ ਕਿਸੇ ਤੋਂ ਸ਼ਰਾਬ ਪੀਣ ਦੀ ਜ਼ਰੂਰਤ ਆ, 200 ਰੁਪਈਆ ਆ ਜਾਵੇ, ਸ਼ਰਾਬ ਪੀਣੀ ਆ, ਨਹੀਂ, ਉੱਥੇ ਨਹੀਂ ਕੰਮ ਕਰੂਗਾ। ਜਾਂ ਜੂਆ ਖੇਡਣਾ, ਅਸੀਂ ਨੰਬਰ ਲਿਖ ਦਿੰਦੇ, ਸਾਡੇ ਕੋਲੇ ਪੈਸਾ ਆ ਜੂ, ਇਹ ਉੱਥੇ ਨਹੀਂ ਕੰਮ ਕਰੂਗਾ। ਜਾਂ ਫਿਰ ਬਿਸਵਾ ਕੋਲੇ ਜਾਣਾ, ਪੈਸੇ ਦੀ ਜ਼ਰੂਰਤ ਆ, ਇੱਥੇ ਲਿਖ ਲੈਂਦੇ ਹਾਂ, ਆਪਣੇ ਕੋਲੇ ਆ ਜਾਂਦਾ, ਆਪਾਂ ਬਿਸਵਾ ਦੇ ਚੱਲਦੇ ਹਾਂ। ਇਹ ਗਲਤ ਕੰਮਾਂ ਲਈ ਨਹੀਂ ਆਊਗਾ ਪੈਸਾ ਤੁਹਾਡੇ ਕੋਲੇ। ਜੇ ਤੁਸੀਂ ਇੱਥੇ ਮਕਾਨ ਵੀ ਲਿਖਤਾ ਨਾ, ਅਸੀਂ ਮਕਾਨ ਬਣਾਉਣਾ, ਸਾਡੇ ਕੋਲੇ ਪੈਸਾ ਆ ਜੂ, ਫੇਰ ਵੀ ਨਹੀਂ ਆਉਣਾ ਹੈਗਾ। ਇਹ ਆਊ ਕਿਵੇਂ? ਜਦੋਂ ਤੁਹਾਨੂੰ ਐਮਰਜੈਂਸੀ ਲੋੜ ਆ। ਤੁਹਾਡੇ ਕੋਲੇ ਪਹਿਲੇ ਦਿਨ ਤੋਂ ਹੀ ਪੈਸਾ ਆ ਸਕਦਾ ਜਦੋਂ ਤੁਸੀਂ ਇਹ ਕੰਮ ਕਰੋਗੇ। ਕਿਉਂ ਛੋਟਾ ਥੋੜ੍ਹਾ ਬਾਹਲਾ ਪੈਸਾ ਚਾਹੇ ਤੁਸੀਂ ਕਿਸੇ ਤੋਂ ਲੈਣਾ, ਜਾਂ ਕੋਈ ਤੁਹਾਡਾ ਇਹੋ ਜਿਹਾ ਕੰਮ ਬਣ ਗਿਆ, ਤੁਹਾਡੇ ਕੋਲੇ ਪੈਸਾ ਆ ਗਿਆ, ਜਾਂ ਤੁਹਾਨੂੰ ਕਿਸੇ ਯਾਰ ਦੋਸਤ ਨੇ ਦੇਤਾ ਵੀ ਲੈ ਯਾਰ, ਇੰਨਾ ਔਖਾ ਨਾ ਹੋ, ਲੈ ਲੈ, ਇਸ ਤਰ੍ਹਾਂ ਆ ਸਕਦੇ ਨੇ ਪਹਿਲੇ ਦਿਨ ਤੋਂ ਹੀ ਥੋੜ੍ਹੇ ਬਾਹਲੇ ਪੈਸੇ। ਬਾਕੀ ਮੈਂ ਇਹ ਕਹਿੰਦੀ ਹਾਂ, ਮਾਲਕ ਦੇ ਹੁਕਮ ਨਾਲ ਜਿੰਨਾ ਵੀ ਤੁਹਾਡਾ ਕਰਜ਼ਾ ਇਸ ਤੇਜ ਪੱਤਰ ਉੱਪਰ ਲਿਖਿਓ।
ਪਰ ਲਿਖਣਾ ਡੰਡੀ ਵਾਲੇ ਪਾਸੇ ਸ਼ੁਰੂ ਕਰਨਾ। ਆ ਮੇਰੇ ਹੱਥ 'ਚ ਡੰਡੀ ਆ, ਆ ਦੇਖੋ, ਡੰਡੀ ਵਾਲੇ ਪਾਸੇ ਸ਼ੁਰੂ ਕਰਨਾ ਲਿਖਣਾ। ਜਿੰਨਾ ਵੀ ਤੁਸੀਂ ਕਰਜ਼ਾ ਦੇਣਾ, ਇਹਦੇ ਉੱਤੇ ਲਿਖ ਦਿਓ, ਪਰ ਕਿਸੇ ਨਜਾਇਜ਼ ਕੰਮ ਦਾ ਫਾਇਦਾ ਨਾ ਉਠਾਇਓ ਇਹਦੇ ਉੱਤੇ ਲਿਖ ਕੇ। ਹੁਣ ਤੁਸੀਂ ਇਹਨੂੰ ਕੀ ਕਰਨਾ, ਜਿਹੜਾ ਬਣਾਉਂਦੇ ਨੇ ਪਾਨ ਬੀੜੇ, ਪਾਨ ਬੀੜਾ, ਪਾਨ ਬੀੜੇ ਦੀ ਤਰ੍ਹਾਂ ਇਹਨੂੰ ਮੋੜਨਾ। ਮੋੜ ਕੇ ਇਹਦੇ ਵਿੱਚ ਇੱਕ ਲੌਂਗ ਦੇ ਦੇਣਾ ਪਹਿਲਾਂ। ਲੌਂਗ ਦੇ ਕੇ ਜਿੰਨਾ ਤੁਸੀਂ ਪੈਸਾ ਲਿਖਿਆ ਉਹਦੇ ਵਿੱਚ ਇੱਕ, ਸੌਰੀ, ਲੌਂਗ, ਇੱਕ ਦਾਲਚੀਨੀ ਦਾ ਪਾਊਡਰ, ਤੇ ਫਿਰ ਇਹਨੂੰ ਪਾਨ ਬੀੜੇ ਵਾਂਗੂ ਮੋੜਨਾ। ਮੈਨੂੰ ਨਹੀਂ ਪਤਾ ਪਾਨ ਬੀੜਾ ਕਿਵੇਂ ਹੁੰਦਾ। ਉਹਨੂੰ ਓਕਣ ਮੋੜ ਕੇ, ਬੰਦਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਓਕਣ ਕਰਕੇ ਫਿਰ ਇਹਨੂੰ ਕਪੂਰ ਤੇ ਰੱਖ ਕੇ ਸਾੜ ਦੇਣਾ। ਜਿਹੜੀ ਇਹਦੀ ਬਚੀ ਖੁਚੀ ਰਾਖ ਆ, ਉਹਨੂੰ ਇਹੋ ਜਿਹੀ ਜਗ੍ਹਾ ਤੇ, ਸੁੰਨੀ ਜਗ੍ਹਾ ਤੇ ਸੁੱਟਣਾ ਜਿੱਥੇ ਕਿਸੇ ਇਨਸਾਨ ਦਾ ਪੈਰ ਨਾ ਰੱਖ ਹੋਵੇ ਇਹਦੇ ਉੱਤੇ। ਕਿਸੇ ਦਾ ਬੁਰਾ ਨਾ ਸੋਚਿਆ ਕਰੋ ਕਦੇ, ਕਿਸੇ ਦਾ ਬੁਰਾ ਨਾ ਹੋਵੇ। ਜੇ ਅਸੀਂ ਕਿਸੇ ਦਾ ਭਲਾ ਸੋਚਾਂਗੇ ਤਾਂ ਸਾਡਾ ਮਾਲਕ ਸੋਚੂਗਾ ਭਲਾ।